ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਇੱਧਰ ਹੋ ਹਾਂ,
ਅੱਜ ਖੜੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਪਹਿਲਾਂ ਆਹ ਖੋਲੀ, ਮੁੜ ਕੇ ਆਹ, ਮੁੜ ਕੇ ਉਹ, ਮੁੜ ਕੇ ਉਹ ਬਸ। ਹਾਂ, ਪਹਿਲਾਂ ਪਰ ਤਾਲਾ ਖੋਲੂਗੀ, ਹਵਾ ਕਾਲੀ ਹੁੰਦੀ,
ਭਾਈ ਸਤਨਾਮ ਸਿੰਘ ਉਹਨਾਂ ਦੇ ਘਰ ਪਹੁੰਚੇ ਹਾਂ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਅੱਜ ਇਸ ਕਵਰ ਦੇ ਵਿੱਚ ਦੋਸਤੋ ਟੋਟਲ 4 ਵਹਿੜਾਂ ਤੁਹਾਨੂੰ ਦਿਖਾਵਾਂਗੇ।
ਭੱਜ ਜਾਣਗੇ ਮੁੜ ਕੇ।
ਤਿੰਨ ਬਿਲਕੁਲ ਸੂਈਆਂ ਸਵਾਈਆਂ ਨੇ, ਇੱਕ ਗੱਬਣ। ਇੱਧਰ ਤੁਸੀਂ ਦੇਖ ਰਹੇ ਜੇ ਮੱਝਾਂ ਵੀ ਜਿਹੜੀਆਂ ਦੋਸਤੋ ਮੌਜੂਦ ਆ, ਹਾਜ਼ਰ ਆ, ਠੀਕ ਆ ਜੀ। ਪੰਜ ਕੁ ਨਗ ਜਿਹੜੇ ਮੱਝਾਂ ਵੀ ਅੱਜ ਵਿਕਾਊ ਆ। ਟੋਟਲ 9 ਨਗ ਨੇ, ਠੀਕ ਹੈ ਜੀ। 9 ਨਗਾਂ ਦੀ ਡਿਟੇਲ ਤੁਸੀਂ ਦਿੱਤੇ ਗਏ ਨੰਬਰਾਂ ਤੇ ਵੀ ਲੈ ਸਕਦੇ ਜੇ। ਫਿਲਹਾਲ ਇੱਕ ਆਪਣੀ ਪਹਿਲਾਂ ਪੋਸਟ ਪਾਈ ਆ ਦੋਸਤੋ, ਉਹਦੇ ਵਿੱਚ ਆਪਾਂ ਜਿਹੜੀਆਂ ਮੱਝਾਂ ਵੀ ਤੁਹਾਨੂੰ ਦਿਖਾ ਦਿੱਤੀਆਂ ਨੇ। ਇੱਕ ਇਸ ਵੀਡੀਓ ਦੇ ਵਿੱਚ ਦੋਸਤੋ ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਗੱਬਣ ਤੁਹਾਨੂੰ ਦਿਖਾ ਦਾਂਗੇ।
ਹਾਂ, ਆਹੋ, ਠੰਡੀਆਂ ਸਾਰੀਆਂ ਹੁੰਦੀਆਂ।
29 ਅਪ੍ਰੈਲ ਆ ਸਮਾਂ ਦੋਸਤੋ, ਕੋਈ ਸ਼ਾਮ ਦੇ 5 ਵਜੇ ਦਾ। ਆਓ ਕਰਦੇ ਆ ਬਾਤਚੀਤ, ਕਰਦੇ ਆ ਗੱਲਬਾਤ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਵੀਰ ਸਤਨਾਮ।
ਹਾਂ।
ਅੱਛਾ ਸਤਨਾਮ ਭਾਈ, ਅੱਜ ਪਸ਼ੂ ਵੈਸੇ ਆਪਣੇ ਕੋਲ ਟੋਟਲ 9 ਨਗ ਨੇ, ਪੰਜ ਮੱਝਾਂ ਆਪਣੇ ਕੋਲ ਵਿਕਾਊ ਆ, 4 ਵਹਿੜਾਂ ਆ ਗਈਆਂ।
ਹਾਂਜੀ, ਨੌ ਹੀ ਜੀ। ਵੈੜਾ, ਹਾਂਜੀ ਹਾਂਜੀ,
ਤੇ ਵਹਿੜਾਂ ਦੇ ਵਿੱਚੋਂ ਵੈਸੇ ਪਸ਼ੂ ਸੂਈਆਂ ਤਿੰਨ ਵਹਿੜਾਂ ਸੂਈਆਂ ਨੇ।
ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਜੀ।
ਅੱਛਾ ਜੀ, ਇੱਕ ਗੱਬਣ ਆ ਗਈ ਆ।
ਹਾਂਜੀ, ਆਹ ਗੱਭਣ ਸ਼ਾਹੀ ਹਾਲ ਥੋੜੇ ਦਿਨ ਖੜਦੀ।
ਠੀਕ ਆ ਜੀ।
ਹਾਂਜੀ,
ਉਹ ਤੁਸੀਂ ਇੱਕ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਇਹ ਗੱਬਣ ਵਹਿੜ ਆ, ਠੀਕ ਆ ਜੀ। ਸੋ ਡਿਟੇਲ ਕੱਲੇ ਕੱਲੇ ਨਗ ਦੀ ਤੁਹਾਨੂੰ ਮਿਲ ਜਾਊਗੀ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲ ਜੇ। ਅੱਛਾ ਵੀਰ ਸਤਨਾਮ, ਸ਼ੁਰੂਆਤ ਕਿਹੜੇ ਬੰਨਿਓ ਕਰਦੇ ਜੇ?
ਇਹ ਤੋਂ ਕਰ ਲਈ ਵੀਰ ਜੀ, ਸੂਈ ਤੋਂ ਕਰ ਲੈਣੇ।
ਲਓ ਜੀ।
ਹਾਂਜੀ, ਇਹ ਵੀਰ ਜੀ ਜਰਸੀ ਤੇ ਸਾਹੀਵਾਲ ਕ੍ਰੋਸ ਆ ਜੀ, ਦੂਜਾ ਸੂਆ ਜੇ ਵੈੜ, ਤੇ ਠੰਡੀ ਠੁੰਡੀ ਕਰਨ ਵਾਲੀ ਬਹੁਤ ਜ਼ਿਆਦੀ ਵੇਖੋ।
ਅੱਛਾ, ਇਹ ਕਿਹੜੀ ਨਸਲ ਬਰੀਡ ਦੇ ਵਿੱਚ ਆ ਗਈ? ਠੀਕ ਹੈ ਜੀ। ਅੱਛਾ ਜੀ, ਲਓ ਜੀ।
ਹਾਂ, ਹੱਦਾਂ ਹੀ ਟੁੱਟੀਆਂ ਪਈਆਂ ਤੇ ਦੁੱਧ।
ਲਓ ਦੋਸਤੋ, ਜਰਸੀ ਤੇ ਸਾਹੀਵਾਲ ਕ੍ਰੋਸ ਅੰਗ।
ਹਾਂਜੀ, ਸੂਈ ਨੂੰ ਵੀਰ ਜੀ 14-15 ਦਿਨ ਹੋ ਹੀ ਗਏ ਆ।
ਅੱਛਾ, ਸੂਈ ਨੂੰ ਅੱਜ ਦਿਨ ਕਿੰਨੇ ਦੱਸੇ? 14-15 ਕੁ ਦਿਨਾਂ ਦੀ ਸੂਈ ਆ, ਮਗਰ ਬੱਚਾ ਆ ਗਿਆ।
ਹਾਂਜੀ, ਆਹ ਵੱਛਾ ਜੀ। ਹਾਂਜੀ,
ਤੇ ਇਸ ਵਕਤ ਸਤਨਾਮ ਬਾਈ ਦੁੱਧ ਕਿੰਨਾ ਦੇ ਥੱਲੇ?
ਇਹਦੇ ਵੀਰ ਜੀ 22 ਕਿਲੋ ਦੁੱਧ ਆ ਜੀ।
22 ਕਿਲੋ।
ਹਾਂਜੀ, ਚੋਣ ਚਾਣ ਬਹੁਤ ਜ਼ਿਆਦੀ, ਬਹੁਤ ਜ਼ਿਆਦੀ।
ਠੀਕ ਆ ਜੀ। ਤੇ ਚੰਗੀ ਸਾਫ ਸੁਥਰੀ ਚੋਣ ਚਾਣ। ਠੀਕ ਹੈ ਜੀ।
ਹਾਂਜੀ,
ਤੇ ਸੂਆ ਤੀਜਾ ਹੈ ਨਾ?
ਨਾ ਦੂਜਾ ਜੀ।
ਦੂਜਾ।
ਹਾਂ, ਵੇਖੋ ਫੇਸ ਫੂਸ ਵੇਖੋ ਨਾ,
ਲਓ ਦੋਸਤੋ, ਦੂਜਾ ਸੂਆ, ਠੀਕ ਹੈ। 15 ਕੁ ਦਿਨਾਂ ਦੀ ਸੂਈ ਆ, 22 ਲੀਟਰ, 20 ਤੋਂ ਪਲੱਸ 22 ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ। ਬਾਕੀ ਜੰਮੀ ਪਲੀ ਤੁਸੀਂ ਆਪ ਹੀ ਵੇਖ ਲਓ, ਠੀਕ ਆ ਜੀ। ਥੋੜਾ ਦੂਰੀ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਐਨੀਮਲ। ਤੇ ਕੱਦ ਇਸ ਵਹਿੜ ਦਾ ਮੀਡੀਅਮ ਤੋਂ ਉੱਚੀ ਹਾਈਟ ਆ। ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਇਹਦੀ ਗਿਣਤੀ ਕਰਕੇ ਸੌਦਾ ਕਰ ਲਿਓ, ਠੀਕ ਆ। ਬੇਲ ਬੋਲ ਵੇਖੋ, ਲੰਬੀ ਪੂਰੀ ਆ, ਉੱਚੀ ਪੂਰੀ ਆ। ਵੈਸੇ ਬਾਹਰ ਕੱਢ ਕੇ ਤੁਹਾਨੂੰ ਆਪਾਂ ਤਸੱਲੀ ਨਾਲ ਤੋਰ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ।
ਇੱਕੋ ਵੱਛੀ ਬੰਦਿਆਂ ਕੋ ਬੜੀ ਰੀਹ ਨਾਲ ਸਾਂਭੀ ਆ ਜੀ।
ਹਾਂ, ਦੁੱਧ ਵੀ ਚੰਗਾ ਖਾਸਾ 20-22 ਕਿਲੋ।
22 ਕਿਲੋ ਦੁੱਧ। ਹਾਂਜੀ ਵੀਰ ਜੀ, ਪੂਰਾ ਕੰਡੇ ਵਾਲਾ 22 ਕਿਲੋ ਦੁੱਧ ਆ।
ਠੀਕ ਹੈ ਜੀ। ਲਓ ਜੀ, 22 ਕਿਲੋ ਦੁੱਧ ਆ ਦੋਸਤੋ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਤੇ ਸਾਹੀਵਾਲ ਦੋ ਜਿਹੜੀਆਂ ਬਰੀਡਾਂ ਦਾ ਇਹਦੇ ਵਿੱਚ ਦੋਸਤੋ ਕ੍ਰੋਸ ਆ, ਠੀਕ ਆ। ਬਾਕੀ ਥਣ ਲੇਵਾ ਤੁਸੀਂ ਵੇਖ ਕੇ ਚੈੱਕ ਕਰ ਲਓ। ਜੇਕਰ 22 ਕਿਲੋ ਦੁੱਧ ਕਿਹਾ ਤੇ ਭਾਂਡਾ ਜਿਹੜਾ ਬਿਲਕੁਲ ਇਹ ਦਰਸਾ ਰਿਹਾ ਵੀ ਦੁੱਧ ਜਿਹੜਾ ਨਾਰਮਲੀ ਜਿਹੜਾ ਦੋਸਤੋ ਇਹਨਾਂ ਚਵਾ ਰਹੀ ਹੈ।
ਹਾਲੇ ਘੰਟਾ ਡੂਢ ਘੰਟਾ ਆਈ ਨੂੰ ਇਹ ਡੰਗੀ ਜਾਂਦੀ ਜਿਹੜੇ ਹੋਈ ਰੋਇਆ ਕਰਨ ਦੀ ਮਗਰ ਘਰ।
ਹਾਂਜੀ ਹਾਂਜੀ।
ਆ ਲਓ
ਠੰਡੀ ਪੂਰੀ ਫੁੱਲ, ਲੱਤ ਪੁੱਟ ਕੇ ਦੂਜੇ ਥਾਂ ਤੇ ਨਾ ਰੱਖੂਗੀ।
ਜੀ, ਲਓ ਜੀ। ਅੱਛਾ ਸਤਨਾਮ, ਕੀ ਵੀਰੇ ਦੀ ਮੰਗ, ਕੀ ਡਿਮਾਂਡ ਕਰਦੇ ਪਏ ਜੀ?
ਮੁੱਲ ਵੀ ਜੀ ਜਿਸ ਹਿਸਾਬ ਨਾਲ ਚਲੋ ਗਰਮੀ ਗੁਰਮੀ ਦਾ ਚੱਲਣ ਡਿਆ ਟ੍ਰੈਂਡ ਤੇ ਉਹ ਮਤਲਬ ਹੈ ਗਰਮੀ ਵਾਲੀ ਆ ਜੀ, ਹੈ ਕਿ ਨਹੀਂ?
ਆਹੋ ਆ
ਮੁੱਲ ਤੇ ਹੁਣ ਭਾਵੇਂ ਇਹਦਾ 75 ਵੀ ਕਰ ਲਈਏ, ਮੁੱਲ ਆਪਾਂ ਕਰਦੇ ਤਾਂ 65,000 ਰੁਪਈਆ ਤੇ 62,000 ਦੀ ਵੱਛੀ ਦੇ ਦਾਂਗੇ ਜੀ।
ਹਾਂਜੀ, 62,000 ਦੀ।
ਹਾਂਜੀ, ਉਹ ਚੋਂ ਵੀ ਕਰਦਾ ਕੋਈ ਭੈਣ ਭਰਾ ਛੋਟ ਛੱਪ ਮਾਰ।
ਲਓ ਜੀ, ਡਿਮਾਂਡ 65,000 ਆ, 62,000 ਦੇ ਵਿੱਚ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ।
ਹਾਂਜੀ
ਸੋ ਫੁੱਲ ਵੱਡੀ ਆ, ਕੱਦ ਕੁੱਦ ਚੰਗਾ ਸੋਹਣਾ, ਬਾਕੀ ਜੰਮੀ ਪਲੀ ਪੂਰੀ ਆ, ਪੂਰੀ ਵਜਨ ਲੋਡ ਵਾਲੀ ਆ, ਠੀਕ ਆ।
ਹਾਂਜੀ, ਵਜਨ ਪੂਰਾ।
ਤੇ ਨਿੱਗਰ ਪੂਰੀ ਆ, ਥਣ ਭਾਂਡੇ ਦੀ ਵੀ ਨਿੱਗਰ ਆ, ਬਾਡੀ ਬਣਤਰ ਦੀ ਵੀ ਪੂਰੀ ਨਿੱਗਰ। ਦੁੱਧ 20 ਤੋਂ ਲੈ ਕੇ ਜਿਹੜਾ ਦੋਸਤੋ 22 ਲੀਟਰ ਹੁਣ ਜਿਹੜਾ ਬਿਲਕੁਲ ਹਾਜ਼ਰ ਨੇ ਸਾਡੇ। ਲੈ ਵੀ ਫਿਰ ਸਤਨਾਮ, ਅੱਗੇ ਜਿਹੜੀ ਆ ਬਲੈਕ ਰੰਗ ਦੇ ਵਿੱਚ ਆ ਗਈ ਆਪਣੇ ਕੋਲ।
ਇਹ HF jersey ਆ ਗਈ ਜੀ।
ਅੱਛਾ ਜੀ, ਤੇ ਇਹਦਾ ਸੂਆ ਕਿੰਨਵਾਂ, ਕਿੰਨੇ ਕੁ ਦਿਨਾਂ ਦੀ ਸੂਈ ਆ?
ਹਾਂਜੀ, ਸੂਆ ਵੀਰ ਜੀ ਤੀਜਾ ਹੋਊਗਾ ਇਹ ਤੀਜਾ ਤੇ ਆਪਣੇ ਕੋਲ ਪਰਸੋਂ ਸ਼ਾਮ ਦੀ ਸੂਈ ਜੀ।
ਆਪਣੇ ਕੋਲ ਇੱਥੇ ਘਰੇ ਸੂਈ ਆ।
ਹਾਂ, ਆਪਣੇ ਘਰੇ ਸੂਈ। ਹਾਂਜੀ, ਜੇਰ ਜੂ ਰੋਕੀ ਪੈ ਗਈ।
ਤੀਜਾ ਸੂਆ ਦੋਸਤੋ, ਪਰਸੋਂ ਦੀ ਸੂਈ ਆ।
ਠੰਡੀ ਵੇਖੋ ਜੀ,
ਬਾਕੀ ਆ ਤੁਸੀਂ ਵੇਖੋ ਸੀਲੀਆਂ ਸੂਲੀਆਂ, ਤੇ ਬੱਚਾ ਮਗਰ ਦੇ ਕੀ?
ਵੱਛਾ ਜੀ।
ਮਗਰ ਬੱਚਾ ਆ ਗਿਆ।
ਹਾਂਜੀ, ਬਿਲਕੁਲ ਗਿੱਲਾ ਨਾੜੂ।
ਅੱਛਾ, ਬੌਲਾ ਹੁਣ ਕਿੰਨਾ ਕੁ ਵੈਸੇ?
ਇਹਦੇ ਵੀ ਜੀ 18 ਕਿਲੋ ਪਲੱਸ, 18 ਤੋਂ ਪਲੱਸ ਬੋਲਾ ਹੋਊਗਾ।
18 ਤੋਂ ਚੰਗਾ ਖੁੱਲਾ ਡੁੱਲਾ ਫਿਰ।
ਹਾਂ, 18 ਮੰਨ ਲਓ। ਵਧੀਆ। ਹਾਂਜੀ, ਪੱਕਾ ਦਾ ਚੋਣ ਵਾਲਾ ਕੇ
ਵੱਡੀ ਵੈੜ ਆ, ਵੱਡੀ ਆ ਮੈਂ ਕਿਹਾ।
ਵੱਡੀ ਆ ਦੁੱਧ ਵੀ ਜੀ। ਮਤਲਬ ਚਲੋ ਆਪਾਂ ਨੂੰ ਮਗਰਲੇ ਘਰ ਦੀ 30 ਕਿਲੋ ਦੀ ਗਰੰਟੀ, ਆਪਾਂ 25 26 ਕਿਲੋ ਦੀ ਗਰੰਟੀ ਦੇ ਦਾਂਗੇ ਜਿਸ ਨਾਲ ਸਟਾਰਟਿੰਗ ਕੀਤੀ ਇਹਨੇ।
ਠੀਕ ਹੈ ਜੀ।
ਬਿਲਕੁਲ ਸਾਫ਼ ਕੀਤੀ, ਕੋਈ ਇਸ ਲਈ ਡੋਕਾ ਨਹੀਂ ਛੱਡਿਆ।
ਲਓ ਵੀ ਦੋਸਤੋ, 3 ਕੁ ਦਿਨਾਂ ਦੀ ਸੂਈ ਦੇ ਥੱਲੇ ਵੈਸੇ ਦੁੱਧ ਬੌਲਾ ਤੁਸੀਂ ਮੰਨ ਕੇ 18 ਕਿਲੋ ਸੌਦਾ ਕਰ ਲਿਓ।
ਮੂੰਹ ਮਾ ਵਿਖਾ ਦੇ, ਮਾ ਮੂੰਹ
ਦੁੱਧ ਵੈਸੇ ਸੋਹਣਾ ਚਬਾ ਦੂਗੀ। ਕੱਦ ਵੇਖੋ ਤੁਸੀਂ, ਕੱਦ ਫੁੱਲ ਵੱਡਾ, HF ਤੇ ਜਰਸੀ ਦੇ ਕ੍ਰੋਸਿੰਗ ਦੇ ਵਿੱਚ। ਹਲੇ
ਤੂੰ ਨਹੀਂ ਹੈਗਾ ਤੇ ਉੱਦਾਂ ਹੀ ਨਾ ਕੋਈ ਪਤਾ ਨਾ ਗੱਲ ਵਾ।
ਠੀਕ ਆ, ਠੀਕ ਲੈ ਜੀ, ਠੀਕ ਆ।
ਐਸੋ ਪਾ ਦੇ ਬੱਚੇ ਪਾ ਦੇ, ਬੱਚੇ ਤੇ ਪੀ ਲੈ, ਪੀ ਲੈ, ਪੀ ਲੈ।
ਇਸ ਵਕਤ ਪੂਰਾ ਜਿਹੜਾ 18 ਕਿਲੋ ਬੌਲਾ ਨੈਟ।
18, ਹਾਂਜੀ, ਪਲੱਸ ਹੋਊ ਵੀਰ ਜੀ 18 ਤੋਂ।
ਠੀਕ ਆ ਜੀ।
ਹਾਂਜੀ, ਬਿਲਕੁਲ ਦੇਖੋ ਆ ਗਿੱਲਾ ਨਾੜੂ ਅੱਜ ਤੇ ਜਤਨ ਹੋਇਆ ਸੀ।
ਹਾਂ ਲਓ ਦੋਸਤੋ, ਇੱਕ ਵਾਰੀ ਬੱਚਾ ਤੁਹਾਨੂੰ ਵਿਖਾ ਦਈਏ, ਬਿਲਕੁਲ ਗਿੱਲੇ ਨਾੜੂ ਤੇ ਬੱਚਾ, ਤੇ ਦੁੱਧ ਵੀਰਾਂ ਦਾ ਵੀ ਉਮੀਦ ਕਰਦੇ ਵੀ 25 ਲੀਟਰ ਤੋਂ ਟਪਾ ਦੂਗੀ, ਠੀਕ ਆ।
ਹਾਂਜੀ, ਆ ਦੇਖੋ ਬਿਲਕੁਲ ਨਾੜੂ ਉਦਾਂ ਗਿੱਲਾ।
ਆਹ ਨਾੜੂ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ।
ਹਾਂਜੀ,
ਆਹ ਬੱਚਾ ਮਗਰ, ਅੱਜ ਤੀਸਰਾ ਦਿਨ ਆ, ਤੀਜੇ ਕੁ ਦਿਨ ਦੇ ਵਿੱਚ ਇਹ ਵੈੜ ਜਿਹੜੀ ਹੁਣ ਚੱਲ ਰਹੀ ਹੈ, ਠੀਕ ਆ। ਸੋ 18 ਲੀਟਰ ਬੌਲੇ ਤੇ ਆ, ਦੁੱਧ ਸੋਹਣਾ ਭਰਾ ਦੂਗੀ। ਕੱਦ ਕੁੱਦ ਵੇਖੋ ਤੁਸੀਂ, ਫੁੱਲ ਵੱਡੇ ਕੱਦ ਕਾਠ ਦੇ ਵਿੱਚ।
ਤੇ ਨਿੱਗਰ ਚੱਡਾ, ਕੋਈ ਇਹ ਨਹੀਂ ਵੀ ਟੁੱਟਵਾ ਨਹੀਂ, ਪੂਰਾ ਪੱਟਾ ਦੇ ਵਿੱਚ।
ਹਾਂ
ਖਾਂਦੀ ਪੀਂਦੀ ਕਰਮ ਵਾਲੀ ਬਹੁਤ ਜ਼ਿਆਦਾ, ਜੋ ਮਰਜ਼ੀ ਪਾਈ ਹੋ।
ਠੀਕ ਹੈ ਜੀ, ਠੀਕ ਹੈ। ਵੱਡੀ ਵੈੜ ਨੂੰ 25 ਤੋਂ ਪਲੱਸ ਵੈਸੇ ਆਂਦਾ ਕੁਛ ਨਹੀਂਗਾ।
ਵੀਰ ਜੀ ਮਗਰਲੇ ਘਰ ਦੀ ਆਪਾਂ ਨੂੰ ਤਾਂ 30 ਕਿਲੋ ਦੀ ਗਰੰਟੀ ਆ, ਚਲੋ ਆਪਾਂ ਮਤਲਬ 25 26 ਵੀ ਦੱਸ ਕੇ ਦੇ ਦਾਂ, ਹੈ 30 ਕਿਲੋ ਵਾਲੀ ਆ ਜੀ।
ਅੱਛਾ ਜੀ,
ਹਾਂ, 25 26 ਤੇ ਐਵੇਂ ਭਰੀ ਜਾਣਾ ਜੀ। ਹੁਣ ਵੇਖੋ ਮੰਨ ਲਓ ਤੀਜੇ ਦਿਨ ਦੀ ਸੂਈ ਕੋਣ ਸਟਾਰਟਿੰਗ ਏਡੀ ਚੰਗੀ ਆ ਤੇ ਵਧਣਾ ਇਹ ਕਰਮਾਂ ਨੇ ਕਰਨਾ ਥੋੜਾ ਵਾ, ਇਹ ਨਹੀਂ ਗਾੜੀ ਪੱਠਾ ਟੱਕਾ ਹੋ ਗਿਆ ਤੇ ਹੋਰ ਫਰਕ ਪੈਣਾ।
ਠੀਕ ਹੈ, ਠੀਕ ਹੈ, ਠੀਕ। ਹਾਂ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਥੋੜਾ ਨੇੜੇ ਤੁਹਾਨੂੰ ਦਿਖਾਉਣ ਦਾ ਮਕਸਦ ਇਹੋ ਹੁੰਦਾ ਵੀ ਥਣ ਥੁਣ ਇੱਕ ਵਾਰੀ ਤਸੱਲੀ ਨਾਲ ਤੁਸੀਂ ਵੇਖ ਲਓ, ਠੀਕ ਆ। ਵਿਰਲ ਵੁਰਲ ਚੰਗੀ ਆਪਸੀ ਥਣਾਂ ਦੀ। ਇਹਦਾ ਵੀ ਸਤਨਾਮ ਕੀ ਕਰਦੇ ਮੁੱਲ ਵੀਰ?
ਮੁੱਲ ਵੀ ਜੀ ਭਾਵੇਂ ਇਹਦਾ 75 ਕਰੀ ਜਾਈਏ, ਜਿੰਨਾ ਮਰਜ਼ੀ ਭਾਵੇਂ 74 ਕਰੀ ਜਾਈਏ, 70,000 ਦੀ ਵੱਛੀ ਦੇ ਦਾਂਗੇ।
ਹਾਂ ਹਾਂ, 70 ਦੀ।
ਹਾਂਜੀ,
ਠੀਕ ਹੈ ਜੀ। ਬਾਕੀ ਛੋੜ ਛੱਪੇ ਜਿੰਨੇ ਵੀ ਕੋਈ ਆਉਂਦਾ ਕਰ ਦਿਆ ਕਰੋ ਖੁੱਲੇ ਡੁੱਲੇ।
ਬਿਲਕੁਲ ਜੀ। ਕੋਈ ਛੋਟ ਛਾਟ ਕਰਦਾ ਕੋਈ ਗੱਲ ਨਹੀਂ।
ਲਓ ਜੀ, 70,000 ਦੇ ਵਿੱਚੋਂ।
ਛੋਟ ਤਾਂ ਇਹ ਵੀ ਜੀ ਜਦੋਂ ਆਪਾਂ ਮੁੱਲ ਹੁਣ 85 ਭਾਵੇਂ ਮੰਗ ਲਈਏ, ਵੱਛੀ ਵੱਡੀ ਆ, ਅਗਲਾ ਪੈਸੇ ਲਾਉਂਦਾ ਵਾ।
ਆਹ
ਆਪਣਾ ਉਹ ਕੰਮ ਦਾ ਚਲੋ ਭੈਣ ਭਰਾ ਨਾਲ ਗਾਹਕ ਬਣੇ ਵੀ ਐਵੇਂ ਐਵੇਂ ਨਜਾਇਜ਼ ਨਹੀਂ ਮੁੱਲ ਮੰਗਣਾ, ਮਾਲ ਦਾ ਮੁੱਲ ਹੀ ਲੈਣਾ ਜੋ ਵੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਇਹ ਤਾਂ ਪੜਤਾ ਹੀ ਚੱਲਣਾ ਹੈ।
ਹਾਂਜੀ
85 ਮੰਗ ਕੇ ਵਿੱਚੋਂ 5 ਛੱਡ ਕੇ ਕੋਈ 80 ਬਾਹਲਾ ਖੁਸ਼ੀ ਵਾਲੀ ਗੱਲ ਨਹੀਂ।
ਹਾਂਜੀ,
ਪਹਿਲਾਂ 70,000 ਕੀਤਾ, ਵਿੱਚੋਂ ਉਹਨਾਂ ਕੁ ਮਾਨਤਾਨ ਹੋ ਜਾਊਗਾ ਵਿੱਚੋਂ।
ਛੋਟ ਛਾਟ ਕਰ ਦਾਂਗੇ। ਹੁਣ 85 ਮੰਗ ਲਈਏ ਤਾਂ ਵੀ ਭੈਣ ਭਰਾ ਪੈਸੇ ਲਾਊਗਾ।
ਹਾਂ
ਵੱਛੀ ਵੱਡੀ, ਫਿਰ ਚੋਣ ਬੜੀ ਸਾਫ ਸੁਥਰੀ ਨਿਕਲੀ ਆ।
ਆ ਬਿਲਕੁਲ ਬਿਲਕੁਲ।
ਹਾਂਜੀ,
ਅੱਛਾ ਸਤਨਾਮ ਭਾਈ, ਅੱਗੇ ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਆ ਗਈ ਬੈੜ।
ਇਹ ਸਾਹੀਵਾਲ ਦੂਜਾ ਸੂਆ ਸੂਈ ਆ ਜੀ।
ਅੱਛਾ ਜੀ,
ਹਾਂਜੀ, ਇਹਨੂੰ ਵੀ ਅੱਜ ਤੀਜਾ ਦਿਨ ਹੋਇਆ ਸੂਈ ਨੂੰ।
ਤੀਜਾ ਕਿਤੇ ਨਾ।
ਹਾਂਜੀ, ਇਹਦੇ ਕੋਲ 13, 13.5, 14 ਵੀ ਹੋ ਸਕਦਾ। 13, 13.5 ਕਿਲੋ ਭਾਵੇਂ ਕੋਈ ਭੈਣ ਭਰਾ ਧਾਰ ਨਾ ਮਾਰੇ।
ਅੱਛਾ ਅੱਛਾ, ਬੌਲਾ।
ਬੋਲਾ ਬੋਲਾ ਤੇ ਠੰਡੀ ਵੇਖੋ।
ਠੀਕ ਹੈ ਜੀ।
ਕਿਆ ਕਰ ਲਾਤਾ ਸਾਰੇ ਦੇਖੋ ਕਰੈਕਟ ਲੱਗਾ।
ਆ ਲਓ ਜੀ।
ਸੀਲ ਬਹੁਤ ਹੀ ਜ਼ਿਆਦੀ ਕਰਮ ਵਾਲੀ ਵੀ। ਸੀਲ ਤੇ ਚਲੋ ਸਾਰੀਆਂ ਬੜੀਆਂ ਇਹ ਸਾਹੀਵਾਲ ਦਾ ਥੋੜਾ ਹੁੰਦਾ ਉਹ ਭਰਮ ਜਿਹਾ, ਪਰ ਕੋਈ ਗੱਲਬਾਤ ਨਹੀਂ।
ਹਾਂ, ਬਿਨਾਂ ਬੰਗੇ ਬੁੰਗੇ ਤੋਂ ਜਿੱਦਾਂ ਮਰਜ਼ੀ ਚਵਾਈ ਕਰ ਲਓ।
ਏਦਾਂ ਏਦਾਂ ਹੀ ਕੋਈ ਗੱਲ ਨਹੀਂ, ਮੰਗਾ ਪਾਓ ਨਾ ਪਾਓ ਕੋਈ ਪਰਵਾਹ ਨਹੀਂ।
ਬੱਚਾ ਇਹਦੇ ਮਗਰ ਬੱਚਾ ਹੀ ਏ, ਵੱਛੀ ਮਗਰ ਆ ਗਈ।
ਵੱਛੀ ਆ ਜੀ, ਆ ਵੱਛੀ ਜਰਸੀ ਜੀ।
ਇਹ ਸੂਆ ਕਿੰਨਾ, ਦੂਜਾ ਤੀਜਾ ਦੱਸਿਆ?
ਦੂਜਾ ਵੀਰ ਜੀ, ਤੀਜਾ ਕੋਈ ਮੰਨ ਲੈ, ਚਲੋ ਆਪਣੇ ਹਿਸਾਬ ਨਾਲ ਦੂਜਣੇ ਆ, ਕੋਈ ਤੀਜਾ ਮੰਨ ਲਓ ਭੈਣ ਭਰਾ, ਕੋਈ ਚੱਕਰ ਨਹੀਂ।
ਲੈ ਵੀ ਲਓ ਵੀ ਭਰਾਵੋ, ਵੀ ਵੇਰਵਾ ਜਿਹੜਾ ਪਾਉਣਾ ਪੈਂਦਾ ਵੀ ਹੋ ਸਕਦਾ ਵੀ ਦੂਜਾ ਵੀ ਹੋਵੇ ਤੀਜਾ ਵੀ ਹੋਵੇ, ਠੀਕ ਆ। ਉਹ ਅੱਗੋਂ ਕੋਈ ਆਪਦੀ ਭਰਾ ਸਮਝ ਵੇਖ ਲੇ, ਮਗਰ ਬੱਚੀ ਆ। ਅੱਜ ਤੀਜੇ ਦਿਨ ਦੇ ਵਿੱਚ, ਠੀਕ ਆ ਜੀ, 13.5 ਕਿਲੋ ਹੋ ਗਿਆ ਬੌਲਾ, 13.5 ਕਿਲੋ ਜਿਹੜਾ ਹੁਣ ਬੌਲਾ ਇਹਦੇ ਥੱਲੇ।
ਹਾਂਜੀ ਹਾਂਜੀ, ਦੁੱਧ ਵੀਰ ਜੀ 16, 17, 18 ਕਿਲੋ ਭਰਨ ਵਾਲੀ ਆ।
ਹੂੰ ਹੂੰ
ਨਿੱਗਰ ਚੱਡੇ ਦੀ ਵੇਖੋ ਫਿਰ, 16, 17 ਕਿਲੋ ਦੁੱਧ ਨਾਰਮਲੀ ਦੇਈ ਜਾਊਗੀ।
ਹੂੰ ਠੀਕ ਹੈ ਜੀ।
ਪਾਣੀ ਨਹੀਂ ਪੀਣੇ, ਜਦੋਂ ਢਾਈ ਦਾ ਉਦੋਂ ਆ ਜਾਂਦੇ, ਪੀਂਦੀਆਂ ਨਹੀਂ ਆ।
ਲਓ ਵੀ ਦੋਸਤੋ, ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਵਿੱਚ ਤਸੱਲੀ ਕਰਾਤੀ ਹੈ। ਕੋਈ ਭੂਰ ਛੱਟਾ ਚੈੱਕ ਕਰਾਉਣਾ ਹੁੰਦਾ, ਬਾਕੀ ਮਕਸਦ ਕੋਈ ਵੀਰ ਨੇ ਆਪਦਾ ਬੌਲੇ ਤੇ ਚੋ ਕੇ ਵੇਖਣੀ, ਆਪਦੀ ਤਸੱਲੀ ਤੁਸੀਂ ਵੀ ਕਰੋ।
ਹਾਂਜੀ, ਠੰਡੀ ਬਹੁਤ ਜ਼ਿਆਦੀ ਵੇਖੋ ਜੀ, ਕੋਈ ਪਰਵਾਹ ਨਹੀਂ ਕਰਦਾ।
ਆ ਲਓ, ਠੀਕ ਹੈ। ਸੋ ਉੱਠ ਉੱਠ ਵਾਰ-ਵਾਰ ਬਹਿੰਦੇ ਰਹੋ ਜਿੱਦਾਂ ਮਰਜ਼ੀ।
ਜਿੱਦਾਂ ਜਿਹੜਾ ਮਰਜ਼ੀ ਕੋਈ ਭੈਣ ਭਰਾ, ਭੈਣ ਚੋਲੇ, ਵੀਰ ਚੋਲੇ, ਬੱਚਾ ਚੋਲੇ, ਕੋਈ ਗੱਲਬਾਤ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਅੱਛਾ ਸਤਨਾਮ ਵੀਰ, ਇਹਦੀ ਕੀ ਡਿਮਾਂਡ ਕਰਤੀ ਫਿਰ?
ਮੁੱਲ ਤੇ ਵੀਰ ਜੀ ਵੱਛੀ ਨਿੱਕਰ ਨੁੱਕਰ ਭਾਵੇਂ 55 56 ਕਰ ਲਈਏ, 50,000 ਦੀ ਦੇ ਦਾਂਗੇ ਜੀ।
ਹਾਂ, 50 ਦੀ।
ਹਾਂਜੀ, ਰੋਕਣਾ ਆਪਾਂ ਮਾਲ ਲਿਆ ਵਾ ਤੇ ਰੋਕਣਾ ਹੀ ਆਪਾਂ ਮਾਲ ਦੇ ਦਾਂਗੇ, ਕੋਈ ਇਹ ਨਹੀਂ ਵੀ ਭੈਣ ਭਰਾ ਲੀੜੇ ਲਾਉਣ ਵਾਲੀ ਗੱਲ ਨਹੀਂ ਕਰਨੀ। ਕਿਉਂ ਵੇਚਾਂਗੇ, ਚਲੋ ਮਹਾਰਾਜ ਦੀ ਕਿਰਪਾ ਨਾਲ ਮਾਲ ਰੋਜ਼ ਵੇਚਣ ਡਏ ਆ, ਵੇਚਾਂਗੇ ਫੇਰ ਤੁਰਾਂਗੇ।
ਠੀਕ ਹੈ, ਠੀਕ ਹੈ। ਆ ਬਿਲਕੁਲ ਠੀਕ ਆ। ਸੋ ਇਹ ਚਾਰ ਵਹਿੜਾਂ ਦੋਸਤੋ ਅੱਜ ਦਿਖਾਉਣੀਆਂ ਸੀ ਤੁਹਾਨੂੰ ਬਾਈ ਸਤਨਾਮ ਦੇ ਕੋਲੋਂ।
ਆ
ਤਿੰਨ ਜਿਹੜੀਆਂ ਸੂਈਆਂ ਸਵਾਈਆਂ ਨੇ ਬਿਲਕੁਲ ਤਾਜ਼ੀਆਂ, ਇਧਰੋਂ ਬਿਲਕੁਲ ਤਿੰਨਾਂ ਤਿੰਨਾਂ ਦੋ ਦੋ ਤਿੰਨਾਂ ਤਿੰਨਾਂ ਦਿਨਾਂ ਦੇ ਵਿੱਚ ਨੇ, ਠੀਕ ਆ।
ਹਾਂ
ਤੇ ਇੱਕ ਬਿਲਕੁਲ ਤਾਜ਼ੀ ਜਿਹੜੀ ਦੋਸਤੋ ਅੱਗੇ ਗੱਭਣ ਤਿਆਰੀ ਵਾਲੀ ਵਹਿੜ ਤੁਹਾਨੂੰ ਦਿਖਾਤੀ ਹੈ। ਅੱਛਾ ਤੇ ਸਤਨਾਮ ਬਾਈ, ਇਹ ਅੱਜ ਆਪਣੇ ਕੋਲ ਚਾਰ ਵਹਿੜਾਂ ਸੀ,
ਹਾਂਜੀ, ਆ ਵੀਰ ਜੀ ਸਹੀ ਆ ਕਰੋ ਗੱਬਣਾ ਜੀ,
ਠੀਕ ਆ। ਇਹ ਸਾਹੀਵਾਲ ਆ ਗਈ, ਇਹ ਗੱਭਣ ਆ ਗਈ ਆ। ਲਿਆਓ ਇਹਨੂੰ ਵੀ ਬਾਹਰ ਕੱਢ ਕੇ ਦਿਖਾਈਏ। ਇਹ ਸੂਆ ਦੂਜਾ ਕਿ ਦਿਨ ਲੈ ਜੂ 8-7?
ਦੂਜਾ ਦੂਜਾ ਜੀ, ਦੇਣੇ ਨੇ 8-7 ਲੈਣੇ।
ਲਿਆਓ ਜੀ, 8-7 ਕੁ ਦਿਨ ਹਜੇ ਭਰਾਵੋ ਟਾਈਮ ਲੈਂਦੀ ਹੈ।
ਹੈਗੀ ਵਜਨ ਵਾਲੀ, ਪੂਰੀ ਫੁੱਲ ਵਜਨ ਵਾਲੀ ਆ।
ਸਿੰਘ ਸੁੰਘ ਹੈਗੇ ਹਨਾ।
ਸਿੰਘ ਹੈਗਾ ਪਰ ਠੰਡੀ ਬਹੁਤ, ਕੋਈ ਪਰਵਾਹ ਨਹੀਂ, ਮਾਰਨ ਮੂਰਨ ਕੋਈ ਗੱਲ ਨਹੀਂ।
ਲਓ ਜੀ, ਠੀਕ ਆ ਜੀ।
ਇਹ ਨੀ ਕੋਈ ਮਾਰੂਗੀ ਜਾਂ ਕੋਈ ਨਗਰ ਬੜੀ ਜੀ।
ਆਹ ਲਓ ਜੀ, ਠੀਕ ਆ। ਬਾਕੀ ਦੂਜਾ ਸੂਆ ਸੂੰਦੀ ਹੈ, ਇੱਕ ਹਫਤਾ ਸਮਾਂ ਬਾਕੀ ਹੈ ਸੂਣ ਦੇ ਵਿੱਚ। ਸੋ ਥਣ ਥੁਣ ਜਿਹੜੇ ਪ੍ਰੋਪਰ ਤੁਹਾਨੂੰ ਆਪਾਂ ਦਿਖਾ ਦਈਏ ਤਸੱਲੀ ਨਾਲ। ਜਿੰਨੇ ਵੀ ਆ ਸਿਹਤਮੰਦ ਆ, ਪੂਰੀ ਕਰਮਾਂ ਵਾਲੀ ਗੋਲ ਆ। ਆ ਵੇਖੋ।
ਝੋਲਾ ਝਾਲਾ ਬਹੁਤ ਚੰਗਾ।
ਹਾਂ, ਲਾਏ ਪਈ ਹੈ ਹਨਾ।
ਹਾਂਜੀ ਹਾਂਜੀ, ਹਾਲੇ ਪਹਿਲਾਂ ਇਹ ਦੇਣਾ 8-7 ਲੈ ਜਾਣੇ ਨਾ ਆਪਣੇ।
ਬਣ ਜੂਗੀ 7-8 ਦਿਨਾਂ ਦੇ ਵਿੱਚ।
ਬਾਕੀ ਸੀਲ ਆ, ਕੋਈ ਉਹੀ ਗੱਲ।
ਆਹ ਕਰੋ ਚੈੱਕ ਜੀ, ਠੀਕ ਆ।
ਜਦੋਂ ਝੰਡਾ ਹੋ ਆਉਂਦਾ ਨਾ ਵੀ ਇਹਨੇ ਫਰਿੱਜ ਚ ਦੁੱਧ ਨਹੀਂ ਗਰਮੀਆਂ 'ਚ ਮੁੱਕਣਾ, ਉਹ ਕੰਮ ਆ ਜੀ।
ਉਹ ਗੱਲ ਹੈ ਨਾ।
ਇਹਨੇ ਫਰਿੱਜ 'ਚ ਦੁੱਧ ਨਹੀਂ ਮੁੱਕਣ ਦੇਣਾ।
ਹਾਂ, ਬਿਲਕੁਲ ਬਿਲਕੁਲ।
ਸਾਰੇ ਗਰਮੀਆਂ ਤਾਂ ਮਰਜ਼ੀ ਦੁੱਧ 12-13 ਕਿਲੋ ਦੇਈ ਨਾ।
ਲਓ ਦੋਸਤੋ, ਕੋਈ ਸ਼ੱਕ ਨਹੀਂਗਾ, ਵੈੜ ਚੰਗੀ ਆ, ਠੀਕ ਆ। ਰੇਟ ਵੀ ਵੀਰ ਸਤਨਾਮ ਕਿੰਨਾ ਕੁ ਜਾਇਜ਼ ਹੀ ਆ?
ਰੇਟ ਵੀ ਬਿਲਕੁਲ ਪੱਧਰ ਹੈ ਜੀ।
ਦੱਸੋ।
ਵੱਛੀ ਤੇ 32,000 ਦੀ, 25,000 ਦੀ ਦੇ ਦਾਂਗੇ।
ਹਾਂ, 25,000 ਦੀ।
ਆ ਲਾ ਲਓ ਹਿਸਾਬ, ਵੱਛੀ 32,000 ਦੀ ਵੀਰ ਜੀ।
ਹਾਂ ਹਾਂ,
ਆ ਦੋ ਤਿੰਨ ਭਾਵੇਂ ਸਾਲ ਹੀ ਨਾ ਦਿਹਾੜੇ ਆ ਤੇ ਪਰ ਦੇ ਦਾਂਗੇ 25 ਦੇ ਦਾਂਗੇ, ਕੋਈ ਚੱਕਰ ਨੀ।
ਠੀਕ ਆ। ਲਓ ਜੀ, 25,000 ਦੀ ਭਰਾਵੋ ਇਹ ਵੈੜ ਮਿਲ ਜੂਗੀ।
ਹਾਂ, ਸਾਫ ਸੁਥਰੀ ਬਿਲਕੁਲ।
ਸੋ 25,000 ਦੇ ਵਿੱਚ ਤੁਸੀਂ ਆਪ ਦੇਖ ਲਓ, ਠੀਕ ਆ ਜੀ। ਐਨੀਮਲ ਆ ਜਾਊਗਾ, ਪੂਰਾ ਸਾਲ ਭਰ ਦੁੱਧ ਪਿਆਊਗਾ।
ਹਾਂਜੀ,
ਤੇ ਦੂਜਾ ਸੂਆ ਵੈੜ, ਬਾਕੀ ਥਣ ਦੇਵੇ ਦੀ ਬਿਲਕੁਲ ਤੁਹਾਨੂੰ ਦਿਖਾਤੀ ਆ। ਦਿਨ 8 ਲੈ ਜੇ, 7 ਲੈ ਜੇ, ਦਿਨ ਹਜੇ ਇੰਨੇ ਕੁ ਦੱਸ ਰਿਹਾ ਵੀਰ, ਇੰਨੇ ਕੁ ਲੈ ਜਾਊਗੀ।
ਦੇਣੇ ਨੇ, ਹਾਂ ਲੈ ਜੂ।
ਇਧਰੋਂ ਤਿੰਨ ਵੈੜਾਂ ਬਿਲਕੁਲ ਤੁਹਾਨੂੰ ਜਿਹੜੀਆਂ ਦੋਸਤੋ ਤਾਜ਼ੀਆਂ ਸੂਈਆਂ ਸਵਾਈਆਂ ਦਿਖਾਈਆਂ ਨੇ ਆਪਾਂ, ਨਾਲ ਬੱਚੇ ਆ, ਬੌਲੇ ਤੇ ਚੱਲ ਰਹੀਆਂ ਨੇ। ਸੋ ਬੌਲੇ ਤੇ ਆਣ ਕੇ ਆਪਦੀ ਪਰਖ ਕਰੋ, ਤਸੱਲੀ ਕਰੋ। ਵੈੜਾਂ ਚੰਗੀਆਂ ਨੇ। ਇੱਕ 22 ਲੀਟਰ ਵਾਲੀ ਜਿਹੜੀ ਹੁਣ ਬਿਲਕੁਲ ਮੌਕੇ ਤੇ ਹਾਜ਼ਰ ਦੁੱਧ 22 ਲੀਟਰ, ਇਹ ਤੁਹਾਨੂੰ ਆਪਾਂ ਦਿਖਾਤੀ ਹੈ, ਠੀਕ ਆ। ਸੋ ਵੈੜਾਂ ਵੱਡੀਆਂ ਨੇ, ਕੱਦ ਕਾਠ ਵਾਲੀਆਂ ਨੇ ਪੂਰੀਆਂ ਤੇ ਵਜਨ ਵਜਨ ਪੂਰਾ, ਠੀਕ ਆ।
ਵਜਨ ਲੋਟ ਵਾਲੀਆਂ।
ਕੋਈ ਲੱਸੀਆਂ ਜਾਂ ਲਸੇਰੇਪਣ ਵਿੱਚ ਨਹੀਂ ਗੀਆਂ, ਪੂਰੀਆਂ ਜੰਮੀਆਂ ਪਲੀਆਂ ਰਾਜੀ ਨੇ। ਤੇ ਸਤਨਾਮ, ਇਹ ਵੀਰ ਆਪਣੇ ਕੋਲ ਅੱਜ ਤਿੰਨ ਚਾਰ ਵੈੜਾਂ ਇਹ ਆ ਗਈਆਂ, ਤੇ ਨੰਬਰ ਕਰ ਦਈਏ ਸਾਂਝੇ ਆਪਣੇ।
ਚਾਰ, ਹਾਂ, ਚਾਰ ਵਹਿੜਾਂ ਜੀ। ਨੰਬਰ ਆਪਣਾ ਵੀਰ ਜੀ ਹੈਗਾ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸਤਨਾਮ ਸਿੰਘ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਅੱਜ ਵੀ ਮੌਜੂਦ ਨੇ। ਕੋਈ 9 8 9 ਨਗ ਜਿਹੜੇ ਅੱਜ ਅਵੇਲੇਬਲ ਨੇ, ਠੀਕ ਆ ਜੀ। ਪੰਜ ਮੱਝਾਂ ਤੁਹਾਨੂੰ ਦਿਖਾਈਆਂ ਸੀ ਆਪਾਂ ਤੇ ਚਾਰ ਵਹਿੜਾਂ ਨੇ। ਪਸ਼ੂ ਸੂਏ ਸਵਾਏ ਵੀ ਆ, ਤੋਕੜ ਗੱਭਣ ਵੀ ਤੁਹਾਨੂੰ ਮਿਲ ਜਾਣਗੇ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਕੁਆਲਿਟੀ ਜਿਹੜੀ ਵੀਰ ਦੇ ਕੋਲ ਅੱਜ ਅਵੇਲੇਬਲ ਆ। ਸੋ ਆਓ ਆਪਣੀ ਨਰਕ ਪਰਖ ਕਰੋ, ਜਿਹੋ ਜਿਹੀ ਜਾਣਕਾਰੀ ਤੁਹਾਨੂੰ ਦਿੱਤੀ ਆ ਉਹ ਬਿਲਕੁਲ ਆਪਣੀ ਜਿਹੜੀ ਦੋਸਤੋ ਵੈਰੀਫਾਈ ਕਰੋ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।